ਜਦੋਂ ਤੁਹਾਡੇ ਕੋਈ ਮਰਗਤ ਹੁੰਦੀ ਹੈ ਜਾਂ ਕੋਈ ਵਿਆਹ ਹੁੰਦਾ ਹੈ, ਉਦੋਂ ਦੀਆਂ ਰਸਮਾਂ ਕੀ ਹੁੰਦੀਆਂ ਨੇ ਤੁਹਾਡੇ?
ਰਸਮਾਂ ਬਹੁਤ ਤਕੜੀਆਂ ਹੁੰਦੀਆਂ ਨੇ। ਆਹ ਸਿੱਕੇ ਵੱਟੇ ਜਾਂਦੇ ਨੇ।
ਇਹ ਬਾਈ ਚਾਂਦੀ ਦੇ ਸਿੱਕੇ ਨੇ?
ਇਹ ਚਾਂਦੀ ਦੇ ਸਿੱਕੇ ਨੇ ਭਾਈ ਇਹ। ਹਾਂ, ਇਹ ਵੱਟਦੇ ਨੇ ਬੰਦੇ ਨੂੰ, ਜਿੰਨੇ ਵੀ ਰਿਸ਼ਤੇਦਾਰ ਆਉਂਦੇ ਰਾਜਸਥਾਨ ਤੋਂ, ਦੂਰ ਦੂਰ ਤੋਂ।
ਅੱਛਾ।
ਹਾਂ, ਇਹ ਸਾਰਿਆਂ ਨੂੰ ਇੱਕ ਇੱਕ ਸਿੱਕਾ, ਪੈਸੇ ਦਿੰਦੇ ਨਾਲ।
ਇਹ ਤਾਂ 1000 ਦਾ ਹੋਊਗਾ ਹਨਾ ਲਗਭਗ?
1000, 1000 ਦਾ ਹੈਗਾ।
ਅੱਛਾ, ਜਦੋਂ ਮਰਗਤ ਹੁੰਦੀ ਹੈ, ਤੁਸੀਂ ਮੈਨੂੰ ਦੱਸਦੇ ਸੀ ਵੀ ਜਿਹੜਾ ਦੇਸੀ ਘਿਓ ਹੁੰਦਾ ਹੈ, ਲੱਕੜਾਂ
ਹਾਂ, ਹਾਂ। ਦੇਸੀ ਘਿਓ ਹੁੰਦੀ ਹੈ। ਦੇਸੀ ਘਿਓ ਵੀ ਨਾਲ ਫੂਕਦੇ ਆ, ਡੱਬੇ ਆਉਂਦੇ ਨੇ ਵੱਡੇ ਵੱਡੇ।
ਅੱਛਾ।
ਮਿਠਾਈਆਂ ਆਉਂਦੀਆਂ ਹੈ।
ਅੱਛਾ।
ਹਾਂ, ਆਹ ਹੁਣ ਅਸੀਂ, ਸਾਡਾ ਸੁਨਾਮ ਬੁੜਾ ਮਰਿਆ ਸੀ।
ਅੱਛਾ।
ਸੁਨਾਮ ਤੇ ਬਾਈ ਉੱਥੇ ਇਹੋ ਜਿਹਾ ਕੋਈ ਇੱਟ ਰੱਖ ਕੇ ਕੋਈ ਬੰਦਾ ਜੇ ਚੱਕੀ ਨਹੀਂ ਜਾਂਦੀ ਕਿਸੇ ਦਾ, ਜੱਟ ਬੰਦਾ ਵੀ ਨਹੀਂ ਕੱਢ ਸਕਦਾ ਉਹਨੂੰ।
ਅੱਛਾ, ਉਹ ਕਾਰੋਬਾਰ ਐਡਾ ਕਾਰੋਬਾਰ ਖੜਾ ਕਰ ਗਿਆ।
ਜੀ ਭਾਵੇਂ ਜੀ 100 ਕਿੱਲੇ ਵਾਲਾ ਹੋਵੇ, ਨਹੀਂ ਕੱਢ ਸਕਦਾ। ਕਾਰੋਬਾਰ ਇਹ ਜਿਹਾ ਤਕੜਾ ਕਰ ਗਿਆ, ਉਹ ਬੰਦੇ ਉੱਥੇ ਦੰਗ ਰਹਿ ਗਏ।
ਅੱਛਾ।
ਦੁਨੀਆ ਉੱਥੇ ਬਾਣੀਏ ਦੇ ਬੋਲੇ ਮੰਨ ਗਏ, ਹੱਦ ਮੰਨ ਗਏ ਬਈ ਤੁਸੀਂ ਇਹ ਕੀ ਕਰਤਾ। ਸਾਡੇ ਇੱਕ ਤਾਂ ਰੂਲ ਹੈਗਾ, ਘੋੜੇ ਬਿਨਾਂ ਘੋੜੀਆਂ ਨੱਚਣ ਵਾਲੀ ਜ਼ਰੂਰ ਆਉਂਦੀ ਹੈ, ਬੁੜਾ ਮਰ ਜਾਂਦਾ ਹੈ।
ਬੁੜਾ ਹੀ ਮਰੇ ਤੇ?
ਹਾਂ, ਬੁੜੇ ਮਰਦੇ ਚਾਰ ਤਾਂ ਘੋੜੇ ਨੱਚਣ ਵਾਲੀ, ਊਠ ਆਉਂਦੇ ਨੇ, ਹਾਥੀ ਆਉਂਦੇ ਨੇ, ਨਾਲੇ ਫਿਰ ਪੈਸੇ ਲੁਟਾਉਂਦੇ ਜਾਂਦੇ ਨੇ ਜਦ ਤੱਕ, ਜਿੱਥੇ ਤੱਕ ਸੀਵੇ ਨੇ। ਇਹਦੇ ਵਿੱਚ ਵਿਆਹ ਬਰਾਤ ਜਾਂਦੀ ਹੈ, ਦੁੱਲਾ ਜਾਂਦਾ ਹੈ।
ਹਾਂ।
ਉਹ ਚਾਰ ਘੋੜੇ ਵਾਲਾ ਰੱਥ ਹੈ।
ਹਾਂ, ਹਾਂ।
ਉਹਦੇ ਨਾਲ ਸਾਡੇ ਬੁੜੇ ਦੀ ਉਹ ਜਾਂਦੀ ਹੈ ਡੈਥ।
ਰੱਥ 'ਚ ਪਾ ਕੇ ਲੈ ਕੇ ਜਾਂਦੇ ਬੁੜੇ ਨੂੰ?
ਰੱਥ ਤੇ ਡੈਥ ਜਾਂਦੀ ਹੈ।
ਬੁੜੇ ਨੂੰ ਵਿੱਚ ਪਾ ਕੇ ਲੈ ਕੇ ਜਾਂਦੇ ਰੱਥ ਦੇ, ਹੈਂ?
ਹਾਂ, ਉਹ ਰੱਥ ਤੇ। ਹੁਣ ਸਾਡਾ ਸੁਨਾਮ ਬੁੜਾ ਮਰਿਆ ਹੈ।
ਹਾਂ।
ਉੱਥੇ ਦੇ ਆ ਗਏ ਬੰਦੇ, ਅਸੀਂ ਉਹ ਜਿੱਥੇ ਸੀਵੇ ਨਹੀਂ ਹੁੰਦੇ, ਸੀਵਿਆਂ 'ਚ ਅਸੀਂ ਭੰਡਾਰਾ ਚਾਲੂ ਕਰਤਾ ਸੀ।
ਅੱਛਾ।
ਉਹਦੇ ਸਪੈਸ਼ਲ ਜੇ ਸੁਨਾਮ ਦੇ ਜਿਹੜਾ ਵਧੀਆ ਹਲਵਾਈ ਹੁੰਦਾ ਹੈ, ਜਿਹੜਾ ਸੁਪਰਸਟਾਰ ਹਲਵਾਈ ਹੁੰਦਾ ਵੱਡਾ ਤੋਂ ਵੱਡਾ, ਉਹਦੀ ਮਿਠਾਈਆਂ ਉਹਨੂੰ ਕਹਿ ਦਿੰਦੇ ਨੇ ਅਸੀਂ ਮਹੀਨਾ ਪਹਿਲੇ, ਬਈ ਇੰਨੀ ਮਿਠਾਈ ਚਾਲੂ ਕਰ ਦੇ।
ਵਿਆਹ ਤੇ?
ਵਿਆਹ ਤੇ ਨਹੀਂ, ਉਹ ਬੁੜੇ ਤੇ, ਮਰੇ ਤੇ। ਹੁਣ ਜਦੋਂ ਭੋਗ ਪੈ ਜਾਂਦਾ ਲਾਸਟ ਵਾਲਾ ਦਿਨ, ਜਦੋਂ ਆਰਕੈਸਟਰਾ ਵਾਲੀਆਂ ਆਉਂਦੀਆਂ ਨੇ, ਨੱਚਣ ਵਾਲੀਆਂ।
ਆਰਕੈਸਟਰਾ ਵਾਲੀਆਂ ਵੀ ਬੁਲਾਉਂਦੇ ਹੋ?
ਹਾਂ, ਆਰਕੈਸਟਰਾ ਵਾਲੇ ਬੁਲਾਉਂਦੇ ਆ। ਅਸੀਂ ਤਾਂ ਗਰੀਬ ਰਹਿ ਰਹੇ ਹਾਂ, ਅਸੀਂ ਕਿਉਂ ਪੈਸਾ ਜੋੜਦੇ ਨਹੀਂ, ਨਾਲ ਦੀ ਨਾਲ ਚੱਕ ਦਿੰਦੇ ਆ। ਅਸੀਂ ਇਹ ਸਮਝਦੇ ਹਾਂ ਕਿ ਮਰਨਾ ਤਾਂ ਇੱਕ ਨਾ ਇੱਕ ਦਿਨ ਦਾ ਹੈ ਹੀ, ਫਿਰ ਅਸੀਂ ਪਿੱਛੇ ਆਤਮਾ ਪੁੱਤ ਨਹੀਂ ਬਣੇ ਬੰਦਾ।
ਪੈਸਾ ਜੋੜਦੇ ਨਹੀਂ,
ਜੋੜਦੇ ਨਹੀਂ ਅਸੀਂ। ਅਸੀਂ ਜਿਹਾ ਜਿਹਾ ਜੋੜਦੇ ਹਾਂ, ਉਹ ਸਾਨੂੰ ਪਤਾ ਬਈ ਹੁਣ ਸਾਡਾ ਬੁੜਾ ਢਿੱਲ ਮੱਠ ਹੋ ਰਿਹਾ, ਉਹਦੇ 5-6 ਸਾਲ ਪਹਿਲੇ ਜੋੜਨ ਲੱਗ ਜੂਗੇ।
ਫਿਰਦੇ ਕਿਉਂ ਰਹਿੰਦੇ ਹੋ ਪਿੰਡਾਂ 'ਚ? ਕੋਈ ਪੱਕਾ ਟਿਕਾਣਾ ਕਿਉਂ ਨਹੀਂ ਬਣਾਉਂਦੇ ਹੈਗੇ? ਪੱਕਾ ਘਰ ਕਿਉਂ ਨਹੀਂ ਬਣਾਉਂਦੇ?
ਅਸੀਂ ਪੱਕਾ ਘਰ ਇਹ ਨਹੀਂ ਬਣਾਉਂਦੇ, ਦੇਖ, ਅਸੀਂ ਬਾਹਰ ਹੀ ਪਲੇ ਪੜੇ ਹੋਏ ਆ।
ਅੱਛਾ।
ਸਾਡਾ ਬਾਹਰ ਉਹੀ ਜਿਹੀ ਜੀ ਚਮੜੀ ਉਹੀ ਬਣ ਗਈ ਹੋਈ ਪੱਕੀ।
ਅੱਛਾ।
ਸਾਨੂੰ ਆਦਤ ਨਹੀਂ ਹੋ ਰਹੀ ਮਕਾਨਾਂ ਵਿੱਚ।
ਅੱਛਾ।
ਸਾਡਿਆਂ ਨੇ ਮਕਾਨ ਬਾਹਲੇ ਬਣਾ ਰੱਖੇ ਨੇ।
ਅੱਛਾ।
ਫਿਰ ਉਹਨਾਂ ਦੇ ਵਿੱਚ ਉਹ ਸਾਰਿਆਂ ਨੂੰ ਜਿੰਦੇ ਲੱਗੇ ਹੋਏ ਨੇ, ਜਾਂ ਤਾਂ ਉਹ ਤਾਂ ਕਿਰਾਏ 'ਤੇ ਚਾੜੇ ਹੋਏ ਨੇ।
ਅੱਛਾ।
ਵੱਡੀ ਵੱਡੀ ਕੋਠੀਆਂ ਕਿਰਾਏ ਤੇ ਚਾੜੀ ਹੋਈਆਂ ਨੇ। ਅਜੀ ਤੈਨੂੰ ਪਤਾ ਉਹ ਤਾਂ ਸਰਾਪ ਹੀ ਹੈ ਸਾਨੂੰ, ਜੇ ਫਿਰਨ ਦਾ ਉਹ ਤਾਂ ਸਰਾਪ ਹੀ ਹੈ ਸਾਨੂੰ, ਆਦਤ ਹੋ ਰਹੀ ਹੈ।
ਕੀ ਸ਼ਰਾਪ ਲੱਗਿਆ ਹੋਇਆ?
ਸਰਾਪ ਇਹ ਲੱਗ ਰਿਹਾ, ਕਦੇ ਲੜਦੇ ਝਗੜਦੇ ਕੋਈ ਬੁੜਿਆਂ ਨੇ ਲੜ ਤੇ ਛੱਡਤਾ, ਛੱਡ ਗਏ ਮਹਾਰਾਣਾ ਪ੍ਰਤਾਪ ਨੂੰ।
ਜਿਵੇਂ ਲੜਤਾ ਛੱਡ ਗਏ, ਉਹ ਬੋਲੇਗਾ ਤੁਸੀਂ ਐਂ ਹੀ ਫਿਰਦੇ ਰਹੋਗੇ, ਤਾਂ ਫਿਰ ਐਂ ਹੀ ਫਿਰਨ ਲੱਗ ਰਹੇ ਆ ਜਦੋਂ ਦੇ। ਫਿਰ ਬਾਕੀ ਸਾਡੀ ਆਦਤ ਉਹੀ ਬਣ ਰਹੀ ਹੈ, ਬਾਹਰ ਹੀ ਰਹਿੰਦੇ ਆ, ਬਾਹਰ ਹੀ ਸਾਨੂੰ ਰਹਿਣਾ ਹੈ। ਅਸੀਂ ਰਾਜਪੂਤ ਚੌਹਾਨ ਹੁੰਦੇ ਆ।
ਰਾਜਪੂਤ ਚੌਹਾਨ।
ਚੌਹਾਨ ਹੁੰਦੇ ਆ ਜੀ।
ਅੱਛਾ, ਤੁਸੀਂ ਮੈਨੂੰ ਦੱਸਦੇ ਸੀ ਦੋ ਕੈਟਾਗਰੀਆਂ ਨੇ ਕਹਿੰਦੇ।
ਹਾਂ।
ਤੇ ਇੱਕ ਤਾਂ ਜਿਹੜਾ ਲੋਹੇ ਦਾ ਕੰਮ ਕਰਨ ਲੱਗ ਗਏ।
ਜਿਵੇਂ ਇੱਕ ਨੇ ਤਾਂ ਚੱਕ ਲਿਆ ਸਾਟਾ।
ਸਾਟਾ ਕੀ ਹੁੰਦਾ ਹੈ?
ਉਹ ਸਾਟਾ ਚਾਬੁਕ ਹੈ।
ਅੱਛਾ, ਜਿਹੜਾ ਘੋੜੇ ਤੇ ਮਾਰਦੇ ਹੁੰਦੇ ਆ।
ਹਾਂ, ਉਹ ਤਾਂ ਹੋ ਗਿਆ, ਸੱਟ ਗਿਆ ਥਾਪੀ ਸਾਟੀਆ।
ਅੱਛਾ।
ਇੱਕ ਨੇ ਚੱਕ ਲਿਆ ਹਥੌੜਾ, ਉਹ ਲੋਹਾਰ ਥੱਪ ਗਿਆ।
ਅੱਛਾ, ਉਹ ਗੱਡੀ ਲੁਹਾਰ ਹੋ
ਲੋਹਾਰ, ਗੱਡੀ ਲੁਹਾਰ ਹੈਗੇ, ਭਾਈਚਾਰੇ ਨੇ ਕੋਈ।
ਕਮਾਈ ਦਾ ਸਾਧਨ ਕੀ ਰਹਿੰਦਾ ਤੁਹਾਡਾ?
ਕਮਾਈ ਦਾ ਇਹ ਬਾਈ, ਫਿਰਦੇ ਫਿਰਦੇ ਆ, ਕੁਛ ਤਾਂ ਜੇ ਬੰਦੇ ਹੈਗੇ ਗੱਡੀ ਵਾਲੇ, ਜਿਹਨੂੰ ਬਾਗੜੀ ਲੁਹਾਰ ਕੇ ਦਿੰਦੇ ਨੇ, ਉਹ ਤਾਂ ਲੋਹੇ ਦਾ ਮਾੜਾ ਜਿਹਾ ਕਰ ਲੈਂਦੇ ਨੇ ਕੰਮ, ਵੇਚ ਬੂਚ ਕੇ। ਅਸੀਂ ਮਾੜਾ ਵੱਛੇ ਬੁੱਛਿਆਂ ਦਾ ਵਿਚਾਰੇ ਗੁਜ਼ਾਰਾ ਕਰ ਲੈਂਦੇ ਆ।
ਵਿਕ ਜਾਂਦੇ ਮਹੀਨੇ 'ਚ ਵੱਛੇ?
ਵਿਕ ਜਾਂਦੇ ਨੇ। ਜੇ ਮਨ ਕਰੇ ਵੱਛੇ ਵਿਕਣ ਲੱਗ ਜੇ ਤਾਂ ਮਹੀਨੇ 'ਚ ਲੱਖ ਰੁਪਈਆ ਰਹਿ ਜੇ।
ਅੱਛਾ।
ਹਾਂ।
ਕਦੇ ਵਿਕੇ 1 ਲੱਖ ਰੁਪਏ ਦੇ ਵੱਛੇ?
1 ਲੱਖ ਰੁਪਈਏ ਦੇ ਬੰਦਾ ਜਿਹਦੇ ਕੋਲੇ 10 ਬੰਦੇ ਨੇ, ਉਹਦਾ ਮਨ ਕਰੇ ਮਹੀਨੇ 'ਚ 5 ਲੱਖ ਰੁਪਈਏ ਕਮਾ ਲੇ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਜਵਾਕਾਂ ਨੂੰ ਪੜ੍ਹਾਉਂਦੇ ਕਿਉਂ ਨਹੀਂ?
ਪੜ੍ਹਾਉਂਦੇ ਨਹੀਂ ਬਈ, ਅਸੀਂ ਬਾਹਰ ਫਿਰਦੇ ਹਾਂ, ਇੱਕ ਥਾਂ ਤੇ ਰਹਿੰਦੇ ਨਹੀਂ ਆ। ਨਾ ਤਾਂ ਰਹਿਣ ਦਾ ਸਾਨੂੰ ਸ਼ੌਕ, ਫਿਰ ਬੱਚੇ ਪੜ੍ਹਾਉਣ ਦਾ ਸ਼ੌਕ ਨਹੀਂ। ਹੁਣ ਮੇਰਾ ਭਾਈ ਹੈ, ਉਹ ਪੜ੍ਹਿਆ ਹੋਇਆ ਬੀਏ।
ਅੱਛਾ।
ਬੀਏ ਪੜ੍ਹਿਆ ਹੋਇਆ ਹੈ।
ਅੱਛਾ।
ਮੇਰੇ ਸਗਾ ਚਾਚੇ ਦਾ, ਮਾਸੀ ਦਾ ਮੁੰਡਾ ਹੈ। ਉਹ ਬੀਏ ਪੜ੍ਹਿਆ ਹੋਇਆ ਹੈ। ਫਿਰ ਉਹ ਫਿਰ ਵੀ ਵੱਛਿਆਂ ਦਾ ਹੀ ਕਰਦਾ ਹੈ।
ਕਿਉਂ, ਨੌਕਰੀ ਕਿਉਂ ਨਹੀਂ ਲੱਗਿਆ ਉਹ?
ਨੌਕਰੀ ਉਹ ਫਾਰਮ ਵੀ ਭਰ ਲਏ ਉਹਨੇ, ਫੌਜ ਦੇ ਵੀ ਭਰ ਲਏ। ਫਿਰ ਉਹ ਭੱਜਿਆ ਆਉਂਦਾ ਹੈ।
ਅੱਛਾ।
ਖੜਦਾ ਨਹੀਂ। ਹਾਂ।
ਨਾ ਤਾਂ ਤੁਸੀਂ ਕਦੇ ਬਿਮਾਰ ਹੋ, ਨਾ ਤੁਹਾਡੇ ਜਵਾਕ ਬਿਮਾਰ।
ਹੁਣ ਤੁਹਾਡੇ ਕਰੋਨਾ 'ਚ ਬੰਦੇ ਬਾਹਲੇ ਮਰੇ ਨੇ, ਪਬਲਿਕ ਬਾਹਲੀ ਖਤਮ ਹੋਈ ਨੇ।
ਹਾਂ।
ਘੱਟ ਵੀ ਨਹੀਂ ਹੈਗੀ, ਦੁਨੀਆ ਇੱਥੇ ਦੀ ਥੇਹ ਲੱਗੀਆਂ ਨੇ।
ਹਾਂ।
ਸਾਡਾ ਇੱਕ ਬੰਦਾ ਵੀ ਨਹੀਂ ਮਰਿਆ। ਹਰਿਆਣੇ, ਰਾਜਸਥਾਨ, ਪੰਜਾਬ ਸਾਡੇ ਫੋਨ ਕਰ ਕਰਕੇ ਪੁੱਛ ਰਿਹਾ, ਇੱਕ ਬੰਦਾ ਵੀ ਕਰੋਨਾ 'ਚ, ਉਹਨੂੰ ਕਰੋਨਾ ਵੀ ਨਹੀਂ ਹੋਈ।
ਕਿਉਂ?
ਮਾੜੀ ਨੇੜੇ ਵੀ ਨਹੀਂ ਲੱਗਣ ਦਿੰਦੇ ਅਸੀਂ ਕਰੋਨਾ ਨੂੰ।
ਕੀ ਚੱਕਰ ਉਹਦਾ?
ਨਾ ਅਸੀਂ ਟੀਕਾ ਲਾਉਂਦੇ। ਹੁਣ ਤੋਂ ਜੀ ਤੁਹਾਡੇ ਤੜਕੇ ਉੱਠ ਕੇ ਐਲਾਨ ਲੱਗਦਾ ਹੈ, ਕਰੋਨਾ ਦੇ ਟੀਕੇ ਲਵਾ ਲਿਓ। ਅਸੀਂ ਟੀਕੇ ਨੂੰ ਨੇੜੇ ਵੀ ਨਹੀਂ ਲੱਗਣ ਦਿੰਦੇ।
ਬਿਮਾਰ ਕਿਉਂ ਨਹੀਂ ਹੁੰਦੇ ਤੁਸੀਂ?
ਜਦੋਂ ਮੀਟ ਖਾਂਦੇ ਆ, ਬਿਮਾਰ ਕਿਵੇਂ ਹੋਵਾਂਗੇ? ਜਿਵੇਂ ਹੁਣ ਮੁੰਡੇ ਕੁੜੀ ਵਿਆਹੇ ਹੋਏ ਨੇ, ਉਹਨਾਂ ਨੂੰ ਇੱਕ ਇੱਕ ਤੋਲੇ ਦੀ ਸੋਨੇ ਦੀ ਮੋਰ ਦੇਣਗੇ।
ਤੇ ਜਵਾਕਾਂ ਵਾਸਤੇ ਕੀ ਜੋੜ ਕੇ ਜਾਂਦੇ ਤੁਸੀਂ?
ਜੋੜ ਕੇ ਕੀ ਹੈ, ਜੇ ਉਹ ਗੋਡਿਆਂ ਵਿੱਚ ਆਪਣੇ ਆਪ ਹੀ ਕਮਾ ਲੈਣਗੇ।
ਜਦੋਂ ਤੁਹਾਡੇ ਰਿਸ਼ਤਾ ਹੁੰਦਾ ਹੈ, ਜਦੋਂ ਪੰਜਾਬ ਦੇ ਵਿੱਚ ਕੋਈ ਰਿਸ਼ਤਾ ਕਰਨਾ ਹੁੰਦਾ, ਉਦੋਂ ਤਾਂ ਜ਼ਮੀਨ ਜਾਇਦਾਦ ਦੇਖੀ ਜਾਂਦੀ ਹੁੰਦੀ ਹੈ ਕਿ ਇੰਨੀ ਜ਼ਮੀਨ ਜਾਇਦਾਦ, ਤੁਹਾਡੇ ਕੀ ਦੇਖਦੇ ਆ?
ਸਾਡੇ ਜ਼ਮੀਨ ਜਾਇਦਾਦ ਨਹੀਂ ਦੇਖਦੇ।
ਹਾਂ।
ਭਲੇ ਜੀ ਤਕੜਾ ਬੰਦਾ ਹੈ, ਬਾਹਲਾ ਪੈਸੇ ਵਾਲਾ, ਔਰ ਬੰਦਾ ਮੁੰਡਾ ਜੀ ਬਾਹਲਾ ਗਰੀਬ ਹੈ। ਜੇ ਤਕੜਾ ਬੰਦਾ, ਉਹਨੂੰ 2 ਲੱਖ ਰੁਪਇਆ ਖਾਣ ਕਮਾਣ ਦਾ ਦੇਊਗਾ, ਨਾਲੇ ਕੁੜੀ ਦੇਊਗਾ।
ਨਹੀਂ, ਤੁਹਾਡੇ ਰਿਸ਼ਤਾ ਕੀ ਦੇਖ ਕੇ ਕਰਿਆ ਜਾਂਦਾ ਹੈ?
ਸਾਡੇ ਕੀ ਹੈ, ਸਾਡੇ ਤਾਂ ਮੁੰਡਾ ਕਮਾਉਣ ਵਾਲਾ ਹੋਵੇ।
ਬਲਦ ਦੇਖ ਕੇ ਕਰਿਆ ਜਾਂਦਾ ਰਿਸ਼ਤਾ?
ਬਲਦ ਨਾ, ਬਲਦ ਦੇਖ ਕੇ ਨਹੀਂ, ਜਿਵੇਂ ਬਸ ਕਮਾਉਣ ਵਾਲਾ ਹੋਵੇ, ਕਮਾਊ ਬੰਦਾ ਹੋਵੇ।
ਉੱਥੇ ਜਾ ਕੇ ਤੂੜੀ ਵੀ ਇਕੱਠੀ ਕਰਦੇ ਹੋ ਨਾ ਤੁਸੀਂ ਆਪਣੇ ਪਸ਼ੂਆਂ ਨਾਲ। ਇਹ ਨਹੀਂ ਲੱਗਦਾ ਕਿ ਆਪਣੇ ਬੱਚਿਆਂ ਨਾਲੋਂ ਜ਼ਿਆਦਾ ਪਿਆਰ ਤੁਸੀਂ ਆਪਣੇ ਪਸ਼ੂਆਂ ਨੂੰ ਕਰਦੇ ਹੋ?
ਪਸ਼ੂਆਂ ਨੂੰ ਇਹ ਕਰਦੇ ਆ ਬਾਈ, ਉਹਦੇ ਪਿੱਛੇ ਅਸੀਂ ਰੋਜ਼ ਹੀ ਖਾਂਦੇ ਆ, ਉਹਦੇ ਪਿੱਛੇ ਅਸੀਂ ਢਿੱਡ ਪਾਲਦੇ ਆ, ਅਸੀਂ ਸਾਡਾ ਸ਼ੌਕ ਪੂਰਾ ਕਰਦੇ ਆ, ਤਾਂ ਉਹਨਾਂ ਨੂੰ ਭੁੱਖਾ ਰੱਖ ਨਹੀਂ ਸਕਦੇ।
ਅੱਛਾ।
ਹਾਂ, ਅਸੀਂ ਅੱਧੀ ਰੋਟੀ ਘੱਟ ਖਾ ਲਿਆਂਗੇ, ਫਿਰ ਉਹਨਾਂ ਨੂੰ ਰੱਜ ਕੇ ਖਵਾਵਾਂਗੇ।
ਖੁਰਾਕ ਕੀ ਹੁੰਦੀ ਹੈ ਤੁਹਾਡੀ? ਖੁਰਾਕ ਆਪਦੀ ਦੱਸੋ ਜੀ।
ਅੱਧੀ ਕਿਲੋ ਘਿਓ ਨੂੰ ਮੈਂ ਮਿੰਟ ਨਹੀਂ ਲਾਉਂਦਾ, ਊਂ ਖਾ ਜਾਊਂਗਾ। ਹੁਣ ਜਾਪਾ ਹੈਗਾ ਆ, ਪਹਿਲੇ ਮੇਰੀ ਘਰਵਾਲੀ ਨੂੰ ਵੱਡੇ ਆਪਰੇਸ਼ਨ ਨਾਲ ਹੋਇਆ, ਤੇ ਇਹਨੂੰ ਸਾਰੇ ਬੋਲੇ ਤੇ ਵੱਡੇ ਆਪਰੇਸ਼ਨ ਨਾਲ ਹੋਇਆ।
ਫਿਰ ਹੁਣ ਇਹਨੂੰ ਨੋਰਮਲ ਹੋਣ ਲੱਗੀ, ਕਿਉਂ ਫਿਰ ਤਾਕਤ ਦੀ ਚੀਜ਼ ਚਾਲੂ ਕਰ ਦਿੰਦੇ ਆ ਜੀ।
ਸਰੀਰ ਨੂੰ ਕਾਇਮ ਰੱਖਣ ਵਾਸਤੇ ਕਿਹੜੀ ਚੀਜ਼ ਐਸੀ ਹੈ ਜਿਹੜੀ ਤੁਸੀਂ ਮੰਨਦੇ ਹੋ ਕਿ ਇਹ ਸਾਡੇ ਕੋਲ ਹੈਗੀ ਹੈ, ਇਹ ਆਮ ਲੋਕ ਚੀਜ਼ ਖਾਂਦੇ ਨਹੀਂ ਹੈਗੀ?
ਬੱਕਰਾ।
ਬੱਕਰਾ?
ਬੱਕਰਾ, ਬੱਕਰੇ ਦੀ ਸਿਰੀ। ਜੇ ਬੱਕਰਾ ਮਿਲ ਗਿਆ, ਸਮਝ ਲੈ ਦੇਸੀ ਘਿਓ ਮਿਲ ਗਿਆ।
ਅੱਛਾ।
ਹਾਂ।
ਬੱਕਰੇ ਦੀ ਸਿਰੀ ਇਸ
ਬੱਕਰਾ ਇੰਨੀ ਤਾਕਤਵਰ ਚੀਜ਼ ਹੁੰਦੀ ਹੈ, ਜੇ ਬੱਕਰਾ ਖਾ ਲੇ ਤਾਂ ਰਜਾਈ ਨੂੰ ਫੇਂਕ ਕੇ ਮਾਰੂਗਾ ਬੰਦਾ।
ਜਦੋਂ ਤੁਹਾਡਾ ਰਿਸ਼ਤਾ ਹੋਇਆ ਸੀ, ਕੀ ਦੇਖ ਕੇ ਹੋਇਆ ਸੀ ਰਿਸ਼ਤਾ?
ਰਿਸ਼ਤਾ ਐਂ ਦੇਖ ਕੇ ਹੋਇਆ ਸੀ, ਅਸੀਂ ਬਾਈ ਫਿਰਦੇ ਹੁੰਦੇ ਆਂ।
ਹਾਂ।
ਮੈਂ ਗਰੀਬ ਆਂ, ਇਹਦੇ ਮਾਂ ਪਿਓ ਬੜੇ ਪੈਸੇ ਵਾਲੇ ਨੇ।
ਅੱਛਾ।
ਹਾਂ, ਬਾਕੀ
ਉਹਨਾਂ ਦਾ ਕੀ ਕਾਰੋਬਾਰ ਹੈ ਤੁਹਾਡੇ ਸਹੁਰਿਆਂ ਦਾ?
ਉਹ ਵੀ ਇਹੀ ਕਰਦੇ ਨੇ, ਵੱਛੇ ਵੁੱਛਿਆਂ ਦਾ ਹੀ ਬਸ।
ਵੱਛੇ ਬਲਦਾਂ।
ਹਾਂ।
ਤੇ ਜਦੋਂ ਤੁਹਾਡੀ ਬਰਾਤ ਜਾਂਦੀ ਹੈ, ਫਿਰ ਕਾਹਦੇ ਤੇ ਜਾਂਦੀ ਹੁੰਦੀ ਹੈ? ਗੱਡੀਆਂ ਤੇ ਜਾਂਦੇ ਹੋ?
ਗੱਡੀਆਂ ਤੇ ਜਾਂਦੀ ਹੈ।
ਅੱਛਾ।
ਜਿਵੇਂ ਸਾਡੇ ਹੁਣ ਫੋਨ ਕਰਤਾ ਸਾਰੇ ਗੱਡੀ ਵਾਲੇ ਨੂੰ, ਮੋਟਰਸਾਈਕਲ ਵਾਲੇ ਲੈ ਕੇ ਭੇਜ ਦੇਣਗੇ ਮੁੰਡੇ, ਬਈ ਉਹਨਾਂ ਨੂੰ ਬੁਲਾ ਕੇ ਲਿਆਓ। ਇਕੱਠ ਹੋ ਜਾਂਦਾ ਸਾਡੇ ਉੱਥੇ, ਗੱਡੀਆਂ ਗੁੱਡੀਆਂ ਇਕੱਠੀ ਹੋ ਜਾਂਦੀ ਹੈ।
ਅੱਛਾ।
ਸਾਰੀਆਂ।
ਅੱਛਾ।
ਫਿਰ ਉੱਥੇ ਵਿਆਹ ਹੋ ਕੇ, ਜਿਵੇਂ ਪੈਲਸ 'ਚ ਕਰੀਏ, ਵੱਡੀ ਪੈਲਸ 'ਚ ਵਿਆਹ ਹੋ ਕੇ ਸਾਰੇ ਫਿਰ ਉਹ ਨੂੰਹ ਨੂੰ ਲੈ ਕੇ ਆਪਣੇ ਅੱਡ ਅੱਡ ਹੋ ਜਾਂਦੇ ਨੇ।
ਹੁਣ ਜਿਵੇਂ ਤੁਸੀਂ ਆਹ ਸਿੱਕੇ ਆਖਿਆ ਚਾਂਦੀ ਦੇ, ਫਿਰ ਜਦੋਂ ਇਹ ਸਿੱਕੇ ਬਣਵਾਉਣੇ ਹੋ, ਤਾਂ ਇਹ ਮੌਤ ਤੋਂ ਪਹਿਲਾਂ ਬਣਾ ਕੇ ਰੱਖ
ਹਾਂਜੀ, ਹਾਂਜੀ। ਹਾਂਜੀ। ਇਹ ਮੌਤ ਤੋਂ ਪਹਿਲੇ ਹੀ ਬਣਾ ਲੈਂਦੇ। ਜਿਹਦੇ ਕੋਲੇ ਪੈਸੇ, ਮੈਂ ਤੈਨੂੰ ਦੱਸਦਾ, ਜਿਹਦੇ ਕੋਲੇ ਪੈਸੇ ਹੋ ਗਏ, ਉਹਦਾ ਨਾਲ ਦੀ ਨਾਲ ਹੀ 2 ਲੱਖ ਰੁਪਏ ਫਿੱਕੋ ਕਰ ਪੈਸੇ ਸਿੱਕੇ ਤਿਆਰ ਹੋ ਜਾਂਦੇ। ਵਿਆਹ ਵੀ ਇਹੋ ਜਿਹੇ ਹੀ ਕਰਦੇ ਆ, ਕੁੜੀ ਵਾਸਤੇ ਵਿਆਹ ਵੀ ਇਹੋ ਜਿਹੇ ਕਰਦੇ ਆ।
ਅੱਛਾ, ਵਿਆਹ ਦੇ ਵਿੱਚ ਕਿਹੜੀਆਂ ਰਸਮਾਂ ਹੁੰਦੀਆਂ ਨੇ ਤੁਹਾਡੇ?
ਵਿਆਹ ਸਾਡਾ ਹੁੰਦਾ ਹੈ ਗੱਡੀ ਵਾਲੇ ਦਾ, ਜਿਹਦਾ ਕੋਈ ਵਿਉਂਤ ਹੋਵੇ 2 ਲੱਖ ਰੁਪਈਆ ਦੇ ਨਾਲ, ਲੱਖ ਰੁਪਈਆ ਦੇ ਦੇ, ਊਂ ਦੇ ਦੇ ਖਾਣ ਕਮਾਣ ਨੂੰ। ਕਿਹੜਾ ਬੰਦਾ ਘਰ ਜਮਾਈ ਵੀ ਲਿਆਉਂਦਾ ਹੈ, ਜਿਹੀ ਜਿਹੀ ਬੰਦੇ ਦੀ ਸੋਚ ਹੁੰਦੀ ਹੈ, ਇਹ ਕੰਮ ਹੋ ਜਾਂਦਾ ਹੈ।
ਨਾ, ਇੱਕ ਗੱਲ ਹੁੰਦੀ ਹੈ ਕਿ ਪੰਜਾਬ 'ਚ ਤਾਂ ਇਹ ਹੁੰਦਾ ਹੈ ਕਿ ਦਾਜ ਮੰਗ ਲਿਆ ਜਾਂਦਾ।
ਹਾਂਜੀ, ਹਾਂਜੀ। ਹਾਂਜੀ, ਹਾਂ।
ਤੁਸੀਂ ਕੀ ਮੰਗਦੇ ਹੁੰਦੇ ਹੋ ਫਿਰ?
ਅਸੀਂ ਕੀ ਦਾਜ ਮੰਗਦੇ ਆਂ? ਅਸੀਂ ਤਾਂ ਦਾਜ ਦਿੰਦੇ ਆਂ, ਅਸੀਂ ਦਾਜ ਲੈਂਦੇ ਨਹੀਂ। 5-6 ਤੋਲੇ ਦਾ ਸੋਨੇ ਪਾ ਤਾ ਉਹਨਾਂ ਨੂੰ।
ਅੱਛਾ।
ਪਾਈਆ ਅੱਧ ਪਾ, ਅੱਧੀ ਕਿਲੋ ਚਾਂਦੀ ਪਾ ਤੀ ਕੁੜੀ ਨੂੰ।
ਅੱਛਾ।
ਇਹੋ ਜਿਹਾ ਰੇੜਾ ਦਿੰਦੇ ਆ ਨਵਾਂ ਬਣਵਾ ਕੇ।
ਰੇੜੇ ਵੀ ਦਿੰਦੇ ਹੋ ਦਾਜ 'ਚ?
ਹਾਂ, ਇਹ ਰੇੜਾ ਬਣਵਾ ਕੇ ਦਿੰਦੇ ਆਂ, ਨਾਲੇ ਬਲਦ ਦੇ ਪੈਸੇ ਦਿੰਦੇ ਆਂ। ਬਲਦ ਵੀ ਚੀਜ਼, ਬਲਦ ਉਹਨੂੰ ਇਹ ਕਹਿ ਦਿੰਦੇ ਆਂ ਅਸੀਂ ਕਿ ਬਈ ਦੱਸ ਬਈ ਕੀ ਲੈਣਾ ਤੈਨੂੰ। ਬਸ ਅਸੀਂ ਭੈਣ ਬੇਟੀ ਦਾ ਮਾੜਾ ਜਿਹਾ ਖਾ ਨਹੀਂ ਸਕਦੇ। ਜੇ ਮਨ ਕਰੇ ਉਹਦੇ ਘਰੇ ਪਾਣੀ ਪੀ ਆਏ ਅਸੀਂ, ਤਾਂ ਉਹਨੂੰ 500 ਦਾ ਨੋਟ ਹੱਥ 'ਚ ਦੇ ਕੇ ਆਵਾਂਗੇ।
ਤਾਂ ਬਹੁਤ ਵਧੀਆ ਗੱਲਾਂ ਕੀਤੀਆਂ ਬਾਈ, ਬਹੁਤ ਬਹੁਤ ਧੰਨਵਾਦ।
ਧੰਨਵਾਦ।